ਰਾਤ ਆਪਣੇ ਟਿਕਾਣੇ ਇੱਥੇ ਸੀ ਤੇ ਇਹ ਭਾਈ ਇਹਨਾਂ ਦਾ ਮੀਟਿੰਗ ਹਾਲ ਹੈ। ਮੀਟਿੰਗ ਹਾਲ ਹੈ ਤੇ ਮੀਟਿੰਗ ਹਾਲ ਦੇ ਵਿੱਚ ਜਿਹੜੇ ਸਿੰਘਾਂ ਨੇ ਕਛਹਿਰੇ ਤੇ ਚੋਲੇ ਜਿਹੜੇ ਹੈਗੇ ਆਪਣੇ ਸੁਕਾ ਰੱਖੇ ਆ। ਆਈਂ ਆ ਫਿਰ ਸਿੰਘਾਂ ਦਾ ਪਹਿਰਾ ਤਾਂ। ਸਿੰਘ ਪਹਿਰਾ ਤੜਕੇ ਤੜਕੇ ਕਰਿਆ ਇਹ ਦਮਾਲੇ ਦੇ ਨਾਲ। ਆਪਾਂ ਖੜ੍ਹੇ ਆਂ Ujjain ਤੇ Ujjain ਦਾ ਪੁਰਾਣਾ ਨਾਮ ਹੈਗਾ ਅਵੰਤੀਪੁਰਾ। ਰਾਜਾ ਵਿਕਰਮਦਿੱਤਿਆ ਤੇ ਉਹਦਾ ਭਰਾ ਭਰਥਰੀ ਹਰੀ, ਦੋ ਸੀਗੇ ਭਾਈ। ਰਾਜਾ ਵਿਕਰਮਦਿੱਤਿਆ ਨੇ ਰਾਜ ਕੀਤਾ Ujjain ਦੇ ਉੱਪਰ, ਅਵੰਤੀਪੁਰਾ ਦੇ ਉੱਪਰ, ਤੇ ਉਹੀ ਰਾਜਾ ਵਿਕਰਮਦਿੱਤਿਆ ਜਿਹਨੇ ਵਿਕਰਮੀ ਕੈਲੰਡਰ ਚਲਾਇਆ ਸੀਗਾ। ਤੇ ਭਰਥਰੀ ਹਰੀ ਜਿਹੜਾ ਸੀਗਾ ਉਹ ਜੋਗੀ ਹੋ ਗਿਆ ਸੀ ਘਰ-ਬਾਰ ਤਿਆਗ ਕੇ, ਤੇ ਇੱਥੇ ਹੀ ਗੁਫਾਵਾਂ ਦੇ ਵਿੱਚ ਰਹਿ ਕੇ ਉਹ ਭਗਤੀ ਕਰਦਾ ਰਿਹਾ। ਤੇ ਸਾਹਮਣੇ ਪਿੱਛੇ ਜਿਹੜਾ ਤੁਸੀਂ ਮੰਦਿਰ ਦੇਖ ਰਹੇ ਹੋ, ਇਹ ਮੰਦਿਰ ਜੋਤਿਰਲਿੰਗ ਹੈ, ਜੋਤਿਰਲਿੰਗ ਮੰਦਿਰ ਆ, ਮਤਲਬ ਸ਼ਿਵ ਪੀਠ ਹੈ, ਸ਼ਕਤੀ ਪੀਠ ਹੈ। ਇੱਥੇ ਜਦੋਂ ਮਹਾਰਾਜ ਦੂਜੀ ਉਦਾਸੀ ਵੇਲੇ ਆਏ ਮਾਊਂਟ ਆਬੂ ਤੋਂ ਚੱਲ ਕੇ, ਜੂਨਾਗੜ੍ਹ ਤੋਂ, ਇੱਥੇ ਪਿੱਛੇ ਇਮਲੀ ਦਾ ਦਰਖਤ ਹੈ, ਉੱਥੇ ਆ ਕੇ ਉਤਾਰਾ ਕੀਤਾ ਤੇ ਮਹਾਰਾਜ ਨੇ ਇੱਕ ਭਰਥਰੀ ਜੋਗੀ ਨੂੰ ਜਿਹੜਾ ਹੈਗਾ ਉਹ ਨਾਮਦਾਨ ਬਖਸ਼ਿਆ। ਸੋ 1235 ਦੇ ਵਿੱਚ ਅਲਤਮਸ਼ ਨੇ ਵੀ ਇਹਨੂੰ ਲੁੱਟਿਆ ਸੀਗਾ, ਇਸ ਸ਼ਹਿਰ ਨੂੰ। ਸੋ ਆਹ ਜਿਹੜੀ ਨਦੀ ਵਹਿ ਰਹੀ ਹੈ, ਇਹ ਹੈਗੀ ਸ਼ਿਪਰਾ ਨਦੀ, ਤੇ ਸ਼ਿਪਰਾ ਨਦੀ ਦੇ ਘਾਟ ਦੇ ਉੱਪਰ ਆਪਾਂ ਖੜ੍ਹੇ ਹਾਂ, ਗੁਰਦੁਆਰਾ ਗੁਰੂ ਨਾਨਕ ਘਾਟ। ਸੋ ਭਾਈ ਇਹ ਇਤਿਹਾਸ ਹੈ ਗੁਰੂ ਸਾਹਿਬ ਦੇ ਇਸ ਗੁਰੂ ਘਰ ਦਾ, ਬਹੁਤ ਰਮਣੀਕ ਹੈ ਇਹ ਗੁਰਦੁਆਰਾ। ਇੱਧਰ ਇਮਲੀ ਦਾ ਦਰਖਤ ਹੈ, ਇੱਧਰ ਸ਼ਿਪਰਾ ਨਦੀ ਹੈ ਤੇ ਸਾਹਮਣੇ ਜਿਹੜਾ ਹੈਗਾ ਮੰਦਿਰ ਹੈ, ਇੱਧਰ ਆਸਾ ਦੀ ਵਾਰ ਚੱਲ ਰਹੀ ਹੈ ਗੁਰੂ ਘਰ ਦੇ ਵਿੱਚ। ਸੋ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗ ਰਿਹਾ ਸਫ਼ਰ। ਅੱਜ ਆਪਣਾ ਸਫ਼ਰ ਜਿਹੜਾ ਹੈਗਾ Ujjain ਤੋਂ ਚੱਲ ਕੇ MadhyaPardesh ਦੇ ਵਿੱਚ ਹੀ ਰਹੂਗਾ ਤੇ MadhyaPardesh ਦੇ ਬੁਰਹਾਨਪੁਰ ਤੇ ਮਲਕਾਪੁਰ ਦੋ ਗੁਰੂ ਘਰ ਆਪਾਂ ਦਰਸ਼ਨ ਕਰਾਂਗੇ ਤੇ ਉਸ ਤੋਂ ਅੱਗੇ ਆਪਾਂ ਕੱਲ੍ਹ ਨੂੰ ਪੜਾਅ ਜਿਹੜਾ ਆਪਣਾ ਹੋਊਗਾ ਤਖਤ ਸ੍ਰੀ Hazoorsahib, ਸੱਚਖੰਡ ਨੰਦੇੜ।
ਫੋਨ ਜਾਣਾ ਥੱਲੇ ਸਿੱਟਣੇ ਸਾਬਣਾ ਨਦੀ 'ਚ ਜਾਵੇ ਕਿਤੇ।
ਨਦੀ 'ਚ ਨਹੀਂ ਜਾਣ ਦੇ, ਲੈ ਜਾਣਗੇ ਚੱਕ ਕੇ ਨਾਲ। ਉਹ ਫੋਟੋ ਤਾਂ ਬਣਾ ਦੇ ਇੱਕ ਵਾਰੀ। ਆਪਾਂ ਹੁਣ ਗੁਫਾਵਾਂ 'ਚ ਜਾਣਾ ਹੈਗਾ। ਗੁਫਾ ਦੇ ਦਰਸ਼ਨ ਤਾਂ ਕਰਕੇ।
ਲਓ ਜੀ, ਕਰ ਲੀਆਂ ਤਿਆਰੀਆਂ ਆਪਾਂ। ਤਕਰੀਬਨ 7:45 ਵਜੇ ਆਪਾਂ ਤਿਆਰ ਆ ਚੱਲਣ ਨੂੰ, ਤੇ ਬਾਬਿਆਂ ਨੇ ਜਿਹੜੇ ਪ੍ਰਸ਼ਾਦੇ ਆ ਉਹ ਨਾਲ ਬੰਨ੍ਹ ਤੇ, ਕਹਿੰਦੇ ਭਾਈ ਛਕਣੇ ਆ ਜਾ ਕੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤਿਲਕ ਲਵਾ ਕੇ ਆਇਆ ਮਤਲਬ।
ਬੜਾ ਵੱਡਾ ਕਰੋ।
ਸ਼ਹਿਰ ਇੰਦੌਰ ਦੇ ਨੇੜੇ ਫਲ ਖਰੀਦੇ ਜਾ ਰਹੇ ਆ, ਫਲ। ਤੇ ਮੈਂ ਤੇ ਸੁੱਖੇ ਨੇ ਪਹਿਰਾ ਕਰਤਾ ਨਾਰੀਅਲ ਦਾ, ਠੀਕ ਹੈ, ਨਾਰੀਅਲ ਪਾਣੀ
ਬਸ ਆਕਸੀਡੈਂਟ ਹੁੰਦਾ
ਬੈਸਟ ਆਕਸੀਜਨ, ਸਹੀ ਹੈ ਬਾਬਾ।
ਹਨਾ।
ਤੇ ਇਦੂਗਾ ਆਪਣਾ ਜਿਹੜਾ ਬੁਰਹਾਨਪੁਰ ਤੇ ਮਲਕਾਪੁਰ ਦਾ ਰਸਤਾ ਰਹਿ ਗਿਆ, ਉਹ ਲਗਭਗ 220 ਦੇ ਕਰੀਬ ਰਹਿ ਗਿਆ। ਤੇ ਹੁਣ ਇੱਥੋਂ ਫੜਾਂਗੇ ਦੁੱਧ ਤੇ ਅੱਗੇ ਚੱਲ ਕੇ ਪੀਵਾਂਗੇ ਚਾਹ। ਤੇ ਪਿੱਛੇ ਰਹਿ ਗਿਆ, ਹਾਂਜੀ ਬਾਈ, ਤੇ ਪਿੱਛੇ ਰਹਿ ਗਿਆ ਇੰਦੌਰ ਸ਼ਹਿਰ।
ਨਹੀਂ, ਅੱਜ ਵੀ ਐਮਪੀ ਚ ਰੁਕਾਂਗੇ ਆਪਾਂ।
ਅੱਜ ਵੀ ਐਮਪੀ ਦਾ, ਤੇ ਮਲਕਾਪੁਰ ਤੇ ਬੁਰਹਾਨਪੁਰ ਤੇ ਮਹਾਰਾਸ਼ਟਰ ਐਮਪੀ ਜਾ, ਬੁਰਹਾਨਪੁਰ ਐਮਪੀ ਜਾਬਾ ਜੀ,
ਮਹਾਰਾਸ਼ਟਰ ਦਾ ਯਾਰ ਮਲਕਾਪੁਰ।
ਬੁਰਹਾਨਪੁਰ ਦੀ ਗੱਲ ਕਰਦਾ ਮੈਂ।
ਯਾਰ ਜਦੋਂ ਸਾਡਾ ਬਾਦਸ਼ਾਹੀ ਦਾਅਵਾ ਹੋ ਗਿਆ ਸੀ ਮਹਾਰਾਸ਼ਟਰ 'ਚ ਕਰਾਂਗੇ। ਉਹ ਕਹੀ ਚੱਲ।
ਉਹ ਬਾਰਡਰਾਂ ਹੱਦਾਂ ਤਾਂ ਹੈ ਵੀ ਸਾਡੀਆਂ ਉਹ ਵੀ।
ਹਾਂ, ਕਾਫੀ ਮੇਰੇ ਵਾਲੇ ਇੱਧਰ ਦੂਜੇ ਪਾਸੇ ਜਿਹੜਾ ਬੰਦ ਪਿਆ ਮੈਟ ਮੂਟ ਸਾਰਾ ਕੁਝ ਲਾਉਣਾ ਪਊਗਾ।
ਸਮੁੰਦਰ ਦੇ ਪਹਿਰੇ ਚੱਲਦੇ ਆ MadhyaPardesh ਦੇ ਘਾਟ, ਯਾਨੀ ਕਿ ਨੀਮ ਪਹਾੜੀ ਇਲਾਕਾ, ਥੋੜ੍ਹਾ ਜਿਹਾ ਟੱਪਣਾ ਪੈਂਦਾ ਖਾਂਡਵਾ ਤੱਕ, ਇਹ ਖਾਂਡਵਾ ਤੋਂ ਬੁਰਹਾਨਪੁਰ ਤੱਕ। ਇਦੂ ਗਾਂਹ ਜਿਹੜਾ ਫੇਰ ਇਲਾਕਾ ਜਿਹੜਾ ਹੈਗਾ ਉਹ ਮਹਾਰਾਸ਼ਟਰ ਵੱਲ ਨੂੰ ਵੱਧ ਜਾਂਦੇ ਆਪਾਂ। ਤੇ ਉਲਟੇ ਪਾਸੇ ਇਹਨਾਂ ਨੇ ਉਤਰਨ ਦੀ ਹਦਾਇਤ ਕੀਤੀ ਵੀ ਹੈ ਭਾਈ ਵੀ ਜੇ ਤੁਸੀਂ ਉਤਰਦੇ ਹੋ ਤਾਂ ਪਰਲੇ ਹੱਥ ਚੱਲੋ, ਇੱਧਰਲੇ ਪਾਸੇ ਆਉਣ ਵਾਲੇ ਬੰਦੇ ਉਧਰ ਨੂੰ ਉਤਰਦੇ ਆ ਤੇ ਉਧਰੋਂ ਇੱਧਰਲੇ ਪਾਸੇ ਚੜ੍ਹਦੇ ਆ, ਉਲਟੇ ਹੱਥ। ਹਾਂਜੀ ਬਾਬਾ ਜੀ, ਨਿਗਾਹ ਰੱਖਦੇ ਹਾਂ, ਦੁੱਧ ਦੇ ਵਾਲੇ ਦੀ ਨਿਗਾਹ ਰੱਖਾਂਗੇ ਭਾਈ।
ਇਹ ਬੜੀ ਹੈਗਾ ਨਾ।
ਬਲਵਾੜੇ ਤੋਂ ਅਸੀਂ ਜੀ ਜਿਹੜੇ ਹੈਗੇ ਆ ਪਾਇਲਟ ਚੇਂਜ ਕਰ ਲਏ ਆ। ਪਾਇਲਟ ਹੁਣ ਬਣ ਗਏ ਬਾਬਾ ਜੀ। ਇਹ ਦਾਸ ਨੂੰ ਪਿੱਛੇ ਪਾਤਾ। ਡਰਾਈਵਰੀ ਮੇਰੀ ਕਹਿੰਦੇ, ਮੇਰੀ ਡਰਾਈਵਰੀ ਕਹਿੰਦੇ ਫਿੱਟ ਆ ਤੁਹਾਡੀ ਡਰਾਈਵਰੀ, ਚਲੋ ਹੁਣ ਪਿੱਛੇ ਚਲੋ। ਹੈ ਨਾ ਬਾਈ, ਫਿੱਟ ਆ ਨਾ ਡਰਾਈਵਰੀ?
ਹਾਂ, ਠੀਕ ਹੈ ਡਰਾਈਵਿੰਗ।
ਠੀਕ ਨਹੀਂ ਇਸਕੇ ਫਿੱਟ ਕਹੋ ਵਧੀਆ। ਨਿਮਰਤਾ ਦੇ ਘਰ ਚ ਆ ਗਏ ਬਾਬਾ ਜੀ, ਨਿਮਰਤਾ ਦੇ ਘਰ ਚ ਆ ਗਏ। ਕਹੋ ਮਾੜਾ ਜਿਹਾ।
ਤੇਰੇ ਨਹੀਂ ਫਿੱਟ ਆ, ਤੇਰੇ ਦਾ ਫਿੱਟ ਆ।
ਹਾਂ,
ਜਿਹੜਾ ਬੰਦਾ ਮਗਰ ਮੋਟਰਸਾਈਕਲ ਲਈ ਜਾਂਦਾ ਹੁੰਦਾ, ਉਹਦੇ ਨਹੀਂ ਫਿੱਟ।
ਕੀ ਕਰਦਾ ਫਿਰ ਦੱਸ ਵੀ ਕਿਵੇਂ ਦੱਸ ਹੈ
ਜਿੱਥੇ ਜੀ ਕਰਦਾ ਤੇ ਵਿਚਾਲੇ ਰੋਕ।
ਆਈ ਨਹੀਂ ਪਤਾ, ਉੱਥੇ ਹੀ ਰੋਕ ਦਿੰਦਾ।
ਬਾਈ। ਫਿਰ ਇਹ ਕਹਿੰਦਾ ਬਾਬਾ ਮਗਰ ਬੈਠਾ, ਕਹਿੰਦਾ ਰੋਕੋ ਰੋਕੋ ਰੋਕੋ।
ਬਾਬਾ ਕਹਿ ਦਿੰਦਾ ਹੈਗਾ, ਬਾਬਾ ਤਾਂ ਪਿੱਛੇ ਬੈਠਾ ਹੈਗਾ।
ਉਦੋਂ ਪਤਾ ਲੱਗਦਾ ਸੁੱਖਾ ਉੱਤੇ ਲਿਆ ਕੇ ਬ੍ਰੇਕ ਮਾਰਦਾ,
ਦੂਜੇ ਬਣ ਕੇ ਰੋਕੀ ਰੋਕੀ, ਉਹਨਾਂ ਤੋਂ ਤੂੰ ਗਾਹ ਲੈ ਜਾ ਕੇ ਮੈਂ ਤਾਂ ਮੌਕੇ ਤੇ ਕਰ ਖੜਾ ਇੱਥੇ ਕੱਢ ਦਿਆਂਗੇ।
ਸੁੱਖਾ ਬ੍ਰੇਕ ਮਾਰਦਾ ਲਿਆ ਕੇ ਉਤੋਂ ਚਲੋ ਗਈ। ਚੱਲ ਬਾਈ, ਇੱਕ ਅਸੀਂ ਛੋਟੀ ਜਿਹੀ ਰਿਫਰੈਸ਼ਮੈਂਟ ਬ੍ਰੇਕ ਲੈ ਲਈ ਹੈ, ਪਾਣੀ ਪੂਣੀ ਪੀਤਾ ਤੇ ਕੋਲਡ ਡਰਿੰਕ ਪੀਤਾ। MadhyaPardesh ਦੇ ਜਿਹੜੇ ਘਰ ਹੈ ਉਹ ਦੇਖੋ ਤੁਸੀਂ, ਨਿੱਕੇ ਨਿੱਕੇ।
ਪਾਸੇ ਦੀ ਕਰਦਾ ਫਿਰ।
ਉਹ ਪਾਸੇ ਕਹਿਣਗੇ ਉਹ ਹੈ ਸੂਰਦਾਸ ਨੇ ਬਾਈ। ਆਹ ਦੇਖੋ, ਉਹ ਵਾਹ, ਇੰਦੌਰ ਰੋਡ ਤੇ ਬੜਵਾ ਚੱਕ
ਬਹੁਤ ਕੀ ਡਿੱਗਿਆ ਦੇਖਿਆ, ਸਲੋ ਮੋਸ਼ਨ ਚ ਡਿੱਗਿਆ, ਸਲੋ ਮੋਸ਼ਨ ਡਿੱਗਿਆ ਮੈਂ।
ਬੜਾ ਸ਼ੌਕੀਨ ਡਿੱਗਿਆ ਸੀ ਗੱਲ, ਪੂਰਾ ਸਲੋ ਮੋਸ਼ਨ ਮੇ ਡਿੱਗਾ। ਉਹ ਭੈਣ
ਆਣਾ ਹੋ
ਉਹ ਤੇਰਾ ਨਹੀਂ ਨਹੀਂ, ਇਹ ਹੈ ਭਾਈ MadhyaPardesh ਦੀ ਟ੍ਰੈਫਿਕ, ਪਤਾ ਹੀ ਨਹੀਂ ਕੋਈ ਕਿੱਧਰੋਂ ਆ ਜਾਂਦਾ ਨਾ, ਉਹੀ ਤੁਰੇ ਫਿਰਦੇ ਲੋਕ ਯਾਰ।
ਬੱਚਾ ਕੇ
ਕੋਈ ਇੱਧਰੋਂ ਆ ਗਿਆ, ਕੋਈ ਇੱਧਰੋਂ ਆ ਗਿਆ।
ਨਹੀਂ ਆਉਂਦਾ।
ਆਹੋ
ਪਹਿਲਾਂ ਆ ਕੇ ਵਿੱਚ ਵਿੱਚ ਉਹਦੇ ਨਹੀਂ ਜਾਗੇ, ਜਿਹੜਾ ਦੂਰ ਆ ਉਹਦੇ ਨਹੀਂ ਝਾਕਾਂਗੇ।
ਨਾ ਨਾ ਦੂਜੇ ਨਹੀਂ,
ਆਹ ਥੋੜਾ ਖਸਮ ਦਾ ਸਿਰ ਤੇ ਖੜਾ ਜਾਣ ਕੇ ਥੱਲੇ।
ਇਹ ਵੀ ਦੇਖ ਲਓ।
ਨਰਮਦਾ ਬੜਵਾਹ ਦੇ ਕੋਲੇ ਆਪਾਂ ਨਰਮਦਾ ਨਦੀ ਬਾਬਾ ਜੀ, ਨਰਮਦਾ ਨਦੀ ਟੱਪ ਰਹੇ। ਇਹੀ ਅੱਗੇ ਜਾ ਕੇ ਨਰਮਦਾ ਜਿਹੜੀ ਹੈਗੀ ਗੁਜਰਾਤ, ਤੇ ਗੁਜਰਾਤ ਤੋਂ ਗਾਂਹ ਰਾਜਸਥਾਨ ਚਲੀ ਜਾਂਦੀ ਹੈ ਨਰਮਦਾ। ਤੇ ਨਰਮਦਾ ਦੇ ਵਿੱਚ ਵੀ ਪਾਣੀ ਪੂਰਾ ਤੇਜ਼ ਹੈ, ਫਲੋ। ਅੱਛੀ ਹੈ। ਹਰੇਕ ਇਲਾਕੇ ਦੀ ਹਰੇਕ ਰੁੱਤ 'ਚ ਆਪਣੀ ਆਪਣੀ ਖੂਬਸੂਰਤੀ ਹੈ। ਜਦੋਂ ਨਵੰਬਰ ਦਸੰਬਰ ਦੇ ਵਿੱਚ ਆਲ India ਟੂਰ ਤੇ ਆਹ ਰਾਹ ਕੱਢਿਆ ਸੀਗਾ ਤਾਂ ਉਦੋਂ ਆਹ ਪਠਾਰ ਬਿਲਕੁਲ ਖੁਸ਼ਕ ਸੀਗਾ, ਮਤਲਬ ਕਹਿ ਦਈਏ ਸੁੱਕਾ ਸੀਗਾ। ਤੇ ਹੁਣ ਇਹ ਮੌਨਸੂਨ ਤੋਂ ਬਾਅਦ ਹਰਿਆ ਭਰਿਆ, ਚਰਾਂਦਾਂ ਬਣ ਚੁੱਕੀਆਂ ਤੇ ਪਸ਼ੂ ਜਿਹੜੇ ਹੈਗੇ ਚਰੀ ਜਾਂਦੇ ਆ। ਓਏ ਕਿਆ ਬਾਤ। ਹਲਕਾ ਹਲਕਾ ਮੀਂਹ ਪਈ ਜਾਂਦਾ ਸੀਗਾ ਤੇ ਅਸੀਂ ਖੜ ਗਏ ਸੀਗੇ ਥੋੜਾ ਜਿਹਾ ਆਨੰਦ ਮਾਣਨ ਲਈ ਇਹਦਾ। ਉਹ ਉਧਰ ਮੋਟਰਸਾਈਕਲ ਖੜੇ ਆਪਣੇ ਬਾਈ ਵਰਗੇ ਵੀ ਰੀਲਾਂ ਰੂਲਾਂ ਬਣਾਉਣ ਲੱਗ ਗਏ ਤੇ ਆਪਾਂ ਵੀ ਖੜ ਗਏ। ਤੇ ਅੱਗੇ ਹੋਰ ਵੀ ਮੀਂਹ ਪਈ ਜਾਂਦਾ, ਪਰ ਮੀਂਹ 'ਚ ਭਿੱਜਣ ਦਾ ਕੋਈ ਉਹ ਨਹੀਂ ਹੈਗਾ ਡਰ ਵੀ ਭਾਈ ਭਿੱਜ ਜਾਂਗੇ ਜਾਂ ਬਾਹਲੇ ਗਿੱਲੇ ਹੋ ਜਾਂਗੇ, ਕਿਉਂਕਿ ਗਰਮੀ ਹੈ ਤੇ ਸੁੱਕ ਜਾਂਦਾ ਉਦੋਂ ਹੀ ਪਾਣੀ ਜਿਹੜਾ ਹੈਗਾ। ਪਰ ਆਹ ਜਿਹੜਾ ਟੈਰਨ ਹੈ, ਜਿਹੜਾ ਆਹ ਚਰਾਂਦ ਹੈ, ਇਹ ਬਹੁਤ ਸੋਹਣੀ ਲੱਗ ਰਹੀ ਹੈ। ਤੇ ਜਿਹੜੀ ਸੜਕ ਹੈ ਇਹ ਵਿੱਚੋਂ ਵਿੱਚੋਂ ਬਣੀ ਹੈ ਤੇ ਵਿੱਚੋਂ ਵਿੱਚੋਂ ਬਣੀ ਜਾਂਦੀ ਹੈ, ਜਿਹਦੇ ਕਰਕੇ ਟਾਈਮ ਲੱਗਦਾ। ਲੋ ਹੋ ਪਹਿਰੇ ਫਿਰ ਕਰੀਏ ਮੂਰਤਾਂ।
ਉਹਦਾ ਮੱਕੀ ਲਾਈ ਉੱਥੇ ਤੇ ਆ ਖੇਤ 'ਤੇ ਬੈਠੇ ਉਹ ਬਾਈ ਵਿਚਾਰੇ ਨਾ ਵਧੀਆ ਸੀ ਪਰਿਵਾਰ ਉਹ।
ਹੂੰ।
ਤੇ ਸਾਡੇ ਕੋਲ 6-7 ਭਈਏ ਹੁੰਦੇ ਮੱਕੀ ਤੇ ਭਰਾਵਾ।
ਅੱਛਾ। ਹੂੰ
ਉਹ ਤਾਂ ਹੁਣ ਟਾਈਮ ਲੱਗਦਾ ਨਹੀਂ ਸੀ ਨਾ, ਖੇਤਾਂ 'ਚ ਰਹਿੰਦੇ ਸੀ ਉੱਥੇ ਮੱਕੀ ਕੈਂਪ 'ਚ।
ਹੂੰ
ਤੇ ਭਰਾਵਾ ਜਦੋਂ ਕਦੇ ਮੰਨ ਲਾ ਤੂੰ ਦੁਬਾਰ ਨੂੰ ਜਾਂਦੇ ਤੇ ਸਾਡਾ ਫੌਜੀ ਨੂੰ ਕਹਿ ਦਿੰਦਾ ਵੀ ਜਾਂਦੇ ਤਾਂ ਬਾਜ਼ਾਰ ਵੀ ਸਾਲਾ ਗੰਜਾ ਹੀ ਹੋ ਕੇ ਆਇਓ।
ਹੂੰ। ਕਿਉਂ ਗੰਜੇ ਕਿਉਂ ਹੋ ਕੇ ਆਏ ਹੋ?
ਉਹ ਮੁੜ ਕੇ 5-6 ਦਿਨ ਟੱਪ ਜਾਂਦੇ ਸੀਗੇ ਵੀ ਨਹੀਂ ਰੋਜ਼ ਨਾਈ ਕੋਲੇ ਵਗ ਜਾਂਦੇ, ਕੰਮ ਦਾ ਟਾਈਮ ਹੁੰਦਾ ਸਰੋਂ ਦਾ ਸਾਰੇ ਕੱਢ। ਉੱਥੇ ਇੱਕ ਦਿਨ ਨਾ ਸਾਰੇ ਮੇਰੇ ਨਾਲ ਬੁੱਧ ਗਏ ਰਖਾ ਕੇ ਆ ਗਏ ਭਰਾ। ਤੇ ਜਿਹੜਾ ਖੇਤ ਵਾਲਾ ਬਾਈ ਸੀ ਪਹਿਲਾਂ ਦੇਖੀ ਗਿਆ ਨਾ ਯਾਰ ਬੜਾ, ਉਹ ਕਹਿੰਦਾ ਇਹ ਸਾਰੇ ਭਾਈ ਹੈ ਲੜੇ। ਕਹਿੰਦਾ ਨਾ ਨਾ ਇਹ ਫਲਾਨੀ ਥਾਂ ਦਾ ਫਲਾਨੀ ਥਾਂ ਦਾ। ਕਹਿੰਦਾ ਫਿਰ ਇਹਨਾਂ ਸਾਰਿਆਂ ਨੂੰ ਇਕੱਠਾ ਕੈਸੇ ਬਾਪ ਮਰ ਗਿਆ? ਕਹਿੰਦਾ
ਇਕੱਠਾ ਕੈਸੇ ਬਾਪ ਮਰ ਗਿਆ?
ਪਿਓ ਮੇਰੇ ਤੋਂ ਕਿਤੋਂ ਆਉਂਦੇ ਆ, ਠੀਕ ਹੈ ਤੇ ਵੀ ਕਿਹਾ ਇਕੱਠਾ ਕੈਸੇ ਬਾਪ ਮਰ ਗਿਆ ਕਹਿੰਦਾ।
ਤੁਸੀਂ ਸਾਰੇ।
ਮੁੰਡਣ ਤੋਂ ਯਾਦ ਆ ਗਿਆ, ਮੁੰਡਣ ਤੋਂ, ਹਾਂ ਮੁੰਡਣ ਤੋਂ ਇਹ ਯਾਦ ਆਇਆ ਭਾਈ ਵੀ Ujjain ਪਿੰਡਦਾਨ ਹੁੰਦਾ ਤੇ ਉੱਥੇ ਮੁੰਡਣ ਕਰਦੇ ਆ ਜਦੋਂ ਮਾਂ ਬਾਪ, ਵੈਸੇ ਬਾਪ ਮਰੇ ਤੋਂ ਕਰਦੇ ਆ ਨਾ ਬਾਬਾ ਜੀ, ਪਿਓ ਮਰੇ ਤੋਂ ਕਰਦੇ ਆ।
ਹਾਂ
ਤਾਂ ਬਾਈ ਨੇ ਉਹ ਗੱਲ ਸੁਣਾਈ ਸੀਗੀ।
ਬਾਬਾ ਤੁਸੀਂ ਨਾ ਪੜ੍ਹਿਆ ਲਿਖਿਆ ਨੂੰ ਚਾਕੂ ਚੂਕੂ ਨਾ ਖਾਇਆ ਕਰੋ ਤੁਸੀਂ, ਐਵੇਂ ਜਮੀ ਬੇਕਲਾਂ ਨੂੰ ਕਰਨੇ ਹੋ ਭੈਣ ਹੁੰਦੀਆਂ ਵਢਣ ਲੱਗ।
ਸ਼ਕੀਨ ਖਾਲਸਾ ਸਾਡਾ।
ਮੈਂ ਇਹਨੂੰ ਆਖਿਆ, ਮੈਂ ਕਿਹਾ ਆਹ ਸੇਬ ਕੀ ਭਾਈ?
ਇਹ ਤਾਂ
ਉਹ ਕਹਿੰਦਾ 100 200 ਹੈ, 100 ਹੈ ਨਾ, 180 ਹੈ ਆ, 160। ਤੇ ਮੈਂ ਕਿਹਾ ਕੀ ਫਰਕ ਹੈ? ਕਿ इसमें स्टिकर लगा, इसमें स्टिकर लगा। ਕਹਿੰਦਾ ऐसी बात है, ये इसका छोटा भाई है।
ਛੋਟਾ ਭਾਈ ਹੈ।
ਨਿੱਕਾ ਜਿਹਾ ਬਾਤ ਰੱਖਿਆ ਕਿਸੇ ਭੈਣ।
ਚਾਕੂ ਨਾਲ ਕੱਟ ਕੇ ਸਵਾਦ ਦਾ ਫਰਕ ਪੈ ਜਾਂਦਾ ਹਨਾ।
ਸਟੀਲ ਦੇ ਚਾਕੂ ਨਾਲ ਕੱਟ ਕੇ ਖਾਣਾ ਚਾਹੀਦਾ।
ਕਾਰਨ
ਕਾਲ ਨੂੰ ਨਹੀਂ ਪਤਾ ਆਪਣਾ ਹੈਗਾ ਕੱਟ ਕੇ
ਦੱਸ ਰਿਹਾ ਬਾਈ।
ਚੰਗਾ ਹੁੰਦਾ ਬਾਬਾ ਇਹ ਸਟੀਲ, ਇਹ ਸਟੀਲ ਨਾਲ ਸਟੀਲ ਹੈ ਇਹ ਲਿਖਿਆ ਇਹਦੇ ਤੇ।
ਹੂੰ ਹੂੰ ਠੀਕ।
ਇਹ ਸਾਰੇ ਹੀ ਆਏ ਹੁੰਦੇ ਆ ਇਹ।
ਸਾਰੇ ਨਹੀਂ ਹੁੰਦੇ
ਇਹ ਸੋਨੀ ਵਾਲਾ ਹੀ ਹੈ ਗੱਲਾਂ।
ਐ, ਫੇਕ ਹੀ ਲੱਗੂ ਸਾਰੇ ਹੁੰਦੇ
ਪਸ਼ੂ ਧਨ ਜ਼ਿਆਦੇ ਹੈ ਨਾ ਇਹਨਾਂ ਕੋਲੇ, ਪਸ਼ੂ ਧਨ ਜ਼ਿਆਦੇ ਹੈ ਇਹਨਾਂ ਕੋਲੇ।
ਹੈ।
ਹਾਂ, ਲਾਹੌਰ ਪਸ਼ੂ।
ਇਹ ਮੈਨੂੰ ਆਪ ਹੀ ਪਸ਼ੂ ਆ ਕੇ ਲੱਗਦੇ ਭੈਣ ਚੋਦ। ਮੈਨੂੰ ਲੱਗਦਾ ਪਸ਼ੂ ਸਿਆਣੇ ਨੇ ਯਾਰ, ਸਾਡੇ ਤਾਂ ਨਹੀਂ ਆਉਂਦੇ।
ਇੱਥੇ ਨਾ ਖੇਤੀਬਾੜੀ ਤਾਂ ਉਨੀ ਹੈ ਨਹੀਂ ਹੈਗੀ ਵਿਕਸਿਤ।
ਇਹ ਐਂ ਚੜ ਜਾਂਦੀਆਂ ਬਈ,
ਹੂੰ
ਤੜਕੇ ਛੱਡ ਦਿੰਦੇ ਆ ਤੇ ਆਥਣੇ ਘਰਾਂ ਨੂੰ ਮੁੜ ਜਾਂਦੀਆਂ ਇਹ।
ਹੂੰ
ਜਦੋਂ ਕੁੜੀ ਨੇ ਬਾਹਰ ਨਹੀਂ ਕੱਢੀ ਸੀ ਇਹਨੂੰ ਬੱਚਾ ਕੀ ਆਖਿਆ ਇਹ ਵਿਚਾਲੋ ਪਾੜ ਨਾਲ ਸਮਝਿਆ ਇਹ।
ਕਣੀਆਂ ਦਾ ਦਬਾਅ ਵਧਣ ਕਰਕੇ ਜਿਹੜਾ ਨਾਲ ਲਿਆਂਦਾ ਕਾਗਜ਼ ਸੀਗਾ, ਲਪੇਟਦੇ ਕਾਹਨੂੰ ਆ ਬਾਈ ਯਾਰ?
ਉਹਨਾਂ ਨਾਲ ਇਹ
ਉਹ ਲਿਬੜ ਜੂਗਾ ਫਿਰ ਕੀ ਹੋਊਗਾ ਯਾਰ।
ਬੱਬਾ ਲਵੇੜੋ ਨਾ ਯਾਰ,
ਹਾਂ
ਕਾਚੂ ਕਿੱਥੇ ਆ?
ਕੱਦੂ ਨਾ
ਉਹਨਾਂ ਚਿਰ ਕਿਉਂ ਭਿਉਂਦੇ ਹੋ? ਮੈਨੂੰ ਲੱਗਦਾ ਕਤਲੇ ਵਤਲੇ ਕਰਦੇ ਤੁਸੀਂ ਭਿੱਜ ਜਾਓਗੇ,
ਆਹੀ ਹੁੰਦੇ ਆ ਤੁਹਾਡੇ ਮੀਤੇ ਹੋਰ ਤਾਂ ਹੈ।
ਖਾਤੇ ਵਾਤੇ ਕਰਦੇ ਭਿਉਂ ਲਓਗੇ ਆਪ।
ਓ ਯਾਰ ਕਿ ਛੱਲੇ ਜਿਹੇ ਤੇਰੇ ਚ ਸੀਗਾ ਯਾਰ, ਵਧੀਆ
ਓਏ ਉਹ ਯਾਰ ਕੋਈ ਕੱਢ ਕੇ ਲੈ ਗਿਆ ਕੋਈ।
ਸ਼ੌਕੀਨ ਹੋਏ ਪਏ ਮੁੰਡੇ, ਐ ਮੀਂਹ ਦਾ ਆਨੰਦ ਲਈ ਜਾਂਦੇ ਆ। ਫਿਰ ਤੁਰੇ ਚੱਲਦੇ ਆ ਬੰਨੇ ਨੂੰ, ਜੇ ਭਿੱਜਣਾ ਹੀ ਆ ਤਾਂ ਭਿੱਜਣੇ ਤੇ ਤੁਰੇ ਚੱਲਦੇ ਆ ਫਿਰ।
ਹੈਂ
ਕਿਹੜੀ
ਇਹ ਪੱਗ ਦਮਾਲਾ ਯਾਰ ਦਮਾਲੇ ਦਾ ਰੌਲਾ
ਦਮਾਲਾ ਸੁਕਾ ਲਾਂਗੇ ਆਪਾਂ ਜਾ ਕੇ ਗੁਰਦੁਆਰੇ, ਕੇਸ ਵੀ ਸੁਕਾ ਲਾਂਗੇ,
ਘਾਹ ਤਾਂ ਲਾਉਣਾ ਦਮਾਲਾ
ਪੜਾ ਨੇੜੇ ਕਰ ਲਾਂਗੇ।
ਬੁਰਹਾਨਪੁਰ ਹੀ ਕਰਾਂਗੇ ਫਿਰ ਬਸ।
ਚਲੋ
ਚਲੋ ਮੀਂਹ ਤਾਂ ਹਟ ਜੇ ਗਿਆ
ਚਲੋ ਭਾਈ ਆ ਬਣਾਈਏ, ਇਹਨੂੰ ਪਿੱਛੇ ਬਣਾ ਦਿਓ, ਇਹਦਾ ਸਮਾਨ ਨਾ ਭਿੱਜੇ।
ਇਕੱਠਾ ਯਾਰ।
ਸ਼ਕੀਨ ਗੱਡੇ ਆ ਗਏ, ਸ਼ਕੀਨ ਗੱਡੇ। ਕਿਉਂ?
ਰੋਕਾਂਗੇ?
ਨਾ ਨਾ, ਬਸ ਬਣ ਗਿਆ। ਵਾਹ ਯਾਰ, ਕੀ ਬਾਤ ਹੈ। ਓਏ ਚੱਕੇ ਵੀ ਨਾ ਲੱਕੜ ਦੇ ਐ। ਗੁਰਦੁਆਰਾ ਬੜੀ ਸੰਗਤ ਉਪਦੇਸ਼ ਸਥਾਨ ਪਾਤਸ਼ਾਹੀ ਦਸਵੀਂ, ਤੇ ਆਪਾਂ ਪਹੁੰਚ ਗਏ ਹਾਂ ਜੀ ਬੁਰਹਾਨਪੁਰ ਮਾਤਾ ਗੁਜਰੀ ਜੀ ਨਿਵਾਸ। ਇੱਥੇ ਲਾ ਤੇ ਆ ਮੋਟਰਸਾਈਕਲ ਤੇ ਕਮਰਾ ਆਪਾਂ ਨੂੰ ਦੇਤਾ ਬਾਬਿਆਂ ਨੇ। ਤੇ ਕਮਰੇ ਦੀ ਭੇਟਾ ਲੈਣ ਤੋਂ ਬਾਅਦ ਬਾਬੇ ਕਹਿੰਦੇ ਜਾਓ ਭਾਈ ਉੱਥੇ ਜਾਓ। ਲਗਭਗ 300-325 ਕਿਲੋਮੀਟਰ ਦਾ ਸਫ਼ਰ ਕਰਨ ਤੋਂ ਬਾਅਦ ਆਪਾਂ ਅੱਜ ਬੁਰਹਾਨਪੁਰ ਪਹੁੰਚੇ ਹਾਂ, MadhyaPardesh. ਪੁਰਾਤਨ ਸਥਾਨ ਹੈ ਇਹ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ। ਇੱਥੇ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਸੀ, ਉਹ ਪੁਰਾਣੀ ਇਮਾਰਤ ਹੈ। ਪਿਛਲੇ ਜਿਹੜੇ ਤੁਸੀਂ ਬਲੌਗ ਦੇਖੇ ਹੋਣ ਜੇ ਮੇਰੇ ਆਲ India ਟੂਰ ਦੇ, ਤਾਂ ਉਹਨਾਂ ਦੇ ਵਿੱਚ ਇਹ ਦਿਖਾਈ ਸੀ ਆਪਾਂ, ਉਹ ਦਿਖਾਈ ਦਿੰਦੀ ਜਿਹੜੀ। ਤੇ ਇੱਧਰ ਨਵੀਂ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ। ਤੇ ਇਸ ਤੋਂ ਅੱਗੇ ਆਪਾਂ ਕੱਲ੍ਹ ਨੂੰ 300-350 ਕਿਲੋਮੀਟਰ ਦਾ ਸਫ਼ਰ ਕਰਨਾ ਹੈ ਤੇ ਫਿਰ ਦਾਖਲ ਹੋ ਜਾਵਾਂਗੇ ਆਪਾਂ ਮਹਾਰਾਸ਼ਟਰ ਦੇ ਵਿੱਚ। ਮਹਾਰਾਸ਼ਟਰ ਸੁੱਖਾ ਵੀ। ਹਾਂਜੀ ਬਾਈ, ਕੱਲ ਬੁਰਹਾਨਪੁਰ, ਬੁਰਹਾਨਪੁਰ। ਠੀਕ ਹੈ ਭਾਜੀ, ਉੱਪਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੀਂਹ ਪਈ ਜਾਂਦਾ ਬੁਰਹਾਨਪੁਰ, ਤੇ ਇੱਥੇ ਕਹਿੰਦੇ ਵੀ ਲਗਾਤਾਰ 3 ਦਿਨ ਹੋ ਗਏ ਮੀਂਹ ਪੈ ਰਿਹਾ, ਤੇ ਬੱਦਲ ਜਿਹੜੇ ਹੈਗੇ ਆ ਉਹ ਉੱਡੇ ਫਿਰਦੇ ਆ। ਇਹ ਸਰਾਂ ਹੈ ਮਾਤਾ ਗੁਜਰੀ ਸਰਾਂ, ਦੂਜੀ ਮੰਜ਼ਿਲ ਤੇ ਆਪਾਂ ਨੂੰ ਕਮਰਾ ਮਿਲਿਆ ਹੋਇਆ।
ਜਾਂਦੇ ਯਾਰ, ਬਣਾ ਕੇ ਪਾਈ ਜਾਂਦੇ ਆ।
ਹਾਂ,
ਜਿਹੜੇ YouTube ਵਾਲੇ ਆਪ ਹੈਗੇ,
ਇਹ ਵੀ ਗੱਲ ਸੋਚਣ ਵਾਲੀ ਆ ਨਾ ਯਾਰ।
ਉਹ ਕਾਹਦੀ ਕਮਾਈ ਕਰਦੇ ਪੈਂਦੇ ਆ? ਮੈਂ ਤੁਹਾਨੂੰ ਵੀ ਦਿੰਦੇ ਲੈ ਰੁਪਈਏ, ਇਹਨਾਂ ਨੂੰ ਵੀ ਦਿੰਦੇ ਲੈ ਰੁਪਈਏ, 500 ਰੁਪਈਆ ਐਨੂੰ ਦੇ ਰੱਖਿਆ।
ਤੇ ਬਾਬਾ ਤੇ YouTube ਤੇ ਜਿਹੜੇ ਨਹੀਂ, ਤੇ ਜਿਹੜਾ YouTube ਤੇ ਮੰਨ ਕੇ ਚੱਲ ਜਿਹੜੇ ਲੋਕ ਦੇਖਦੇ ਆ, ਜਿਹੜਾ ਡਾਟਾ ਹੁੰਦਾ ਹੈਗਾ, ਡਾਟੇ ਦੀ ਕਮਾਈ ਜਾਂਦੀ ਹੈ ਨਾ।
ਹਾਂ, ਡਾਡੀ ਤਾਂ ਇਹ ਹੀ ਨਹੀਂ ਦੇਖ ਬਈ, 500 ਆਹੀ ਨਹੀਂ ਕਰਨਾ ਇਹਦੇ ਨਾਲ ਹੀ ਇਹਦਾ 500 ਰੁਪਇਆ ਕਹਿੰਦੇ, ਇਹ ਤਾਂ ਰਾਲਟੀ ਪਾ ਦੇ।
ਉਹ ਯਾਰ ਮੈਨੂੰ ਐਂ ਕਰੋ, ਆਪਣਾ ਸਿਕਿਉਰਿਟੀ ਗਾਰਡ ਨਾ ਲੈ ਲਈਏ ਇੱਕ ਦੋ ਆਪਣੀ ਰਾਇਲਟੀ ਦੇ।
ਉਹ ਤਾਂ ਰਾਲਟੀ ਪਾ ਦੇ।
ਇਹਦਾ ਰਾਇਲਟੀ ਦੇਣੀ।
ਵਹੀ ਮੈਂ ਕੀ ਆਖੀ ਨਾ, ਸਿਕਿਉਰਿਟੀ ਗਾਰਡ ਨਾ ਲੈ ਲਈਏ ਆਪਾਂ ਇੱਕ ਦੋ।
ਹੋਰ ਨਾ ਕੁਛ ਲੈ ਸਟੇਨ ਕਰ।
ਸਟੇ।
ਹੋਰ ਸਟੇਨ ਕਰ ਕਿਸ ਤਰ੍ਹਾਂ ਦੇ ਨਾ 500 ਕਢਾ ਕੇ ਕਾਰ ਨੂੰ ਲਈ।
ਖਾਲੀ ਸਟੇਟ ਕਰ ਰੱਖ ਲਈ।
ਤੇ ਤੁਸੀਂ ਗੱਲਾਂ ਬਾਤਾਂ ਕਰਦੇ ਸੁਣ ਹੀ ਲਈਆਂ ਸੀਗੀਆਂ YouTube ਵਾਲੀਆਂ ਤੇ ਹੋਰ ਸਾਰੀਆਂ, ਠੀਕ ਹੈ ਭਾਈ, ਉਹ ਚੌੜ ਮਸ਼ਕਰੀ ਦੇ ਬੇਲੀਆਂ ਦੀ। ਤੇ ਅੱਜ ਆਪਾਂ ਜਿਹੜਾ ਹੈਗਾ Ujjain ਤੋਂ ਚੱਲ ਕੇ MadhyaPardesh ਦਾ ਜਿਹੜਾ ਹੈਗਾ ਇੱਕ ਲੰਮਾ ਪੈਂਡਾ ਕੱਢਿਆ ਤੇ ਔਖਾ ਵੀ ਸੀਗਾ ਕਿਉਂਕਿ ਸੜਕ ਕਿਤੇ ਕਿਤੇ ਬਣਦੀ ਸੀ, ਕਿਤੇ ਟੁੱਟੀ ਸੀ। ਪਿੰਡਾਂ ਵਿੱਚ ਦੀ ਲੰਘਦੇ ਹੋਏ ਆਪਾਂ ਅੱਜ 318 ਕਿਲੋਮੀਟਰ ਦਾ ਪੈਂਡਾ ਕਰਕੇ ਬੁਰਹਾਨਪੁਰ ਆ ਗਏ ਹਾਂ। ਵੀਡੀਓ ਕਿਵੇਂ ਲੱਗੀ, ਲਾਈਕ ਕਰਿਓ, ਸ਼ੇਅਰ ਕਰਕੇ ਕਰਿਓ, ਕਮੈਂਟ ਕਰਕੇ ਦੱਸਿਓ ਤੇ ਆਪਣੇ ਚੈਨਲ ਨੂੰ ਅੱਗੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਕੱਲ੍ਹ ਨੂੰ ਆਪਾਂ।